ਹਿਜਰ ਦਾ ਧੂਣਾ ਬਾਲ ਕੇ ਆਪੇ ਸੇਕਣਾ ਔਖਾ ਏ, ਧੀਆਂ ਪੁੱਤਾਂ ਦਾ ਦੁੱਖ ਮਾਪਿਆਂ ਲਈ ਵੇਖਣਾ ਔਖਾ ਏ।
ਸਰ, ਬੱਚਾ ਮੇਰਾ ਇਸ ਟਾਈਮ ਨੌਂ ਸਾਲ ਦਾ ਹੈ ਤੇ ਇਹਨੂੰ ਡੀਐਮਡੀ ਕਰਕੇ ਇੱਕ ਬਿਮਾਰੀ ਹੈ, ਜਿਸ ਨੂੰ ਬੋਲਦੇ ਡੁਸ਼ੈਨ ਮਸਲ ਡਿਸਟ੍ਰੋਫੀ। ਤੇ ਬਾਅਦ ਦੇ ਵਿੱਚ ਕੀ ਹੁੰਦਾ ਹੈ ਕਿ ਡਾਕਟਰਾਂ ਦੇ ਮੁਤਾਬਿਕ ਕਹਿੰਦੇ ਕਿ ਬੱਚਾ ਪੰਦਰਾਂ ਸੋਲਾਂ ਸਾਲ ਹੀ, ਜੋ ਮੈਨੂੰ ਬੋਲਣ ਲੱਗਿਆ ਵੀ ਡਰ ਲੱਗਦਾ ਕਿ ਮੇਰੇ ਬੱਚੇ ਨਾਲ ਵੀ ਅੱਗੇ ਜਾ ਕੇ ਇਦਾਂ ਹੋਏਗਾ। ਤੇ ਇਹਦਾ ਪਹਿਲਾਂ ਕੋਈ ਇਲਾਜ ਨਹੀਂ ਸੀ ਹੈਗਾ ਤੇ ਹੁਣ ਰੀਸੈਂਟਲੀ ਚਾਰ ਸਾਲ ਦਾ ਸੀ ਜਦੋਂ ਸਾਨੂੰ ਪਤਾ ਲੱਗਾ ਕਿ ਇਹਨੂੰ ਇਹ ਬਿਮਾਰੀ ਹੈ। ਕਿ ਹਾਂ ਵੀ ਇਹਦਾ ਇੱਕ ਅਮਰੀਕਾ ਨੇ ਇਲਾਜ ਕੱਢਿਆ ਹੈ, ਜੋ ਕਿ ਇੱਕ ਜੀਨ ਥੈਰੇਪੀ ਹੈ। ਉਹ ਜਿਹੜਾ ਉਹਨਾਂ ਇਲਾਜ ਦਾ ਉਹਨਾਂ ਨੇ ਖਰਚਾ ਲਗਭਗ ਤਿੰਨ ਪੁਆਇੰਟ ਦੋ ਮਿਲੀਅਨ ਯੂਐਸ ਡਾਲਰ, ਜੋ ਕਿ ਇੰਡੀਆ ਦਾ ਸਤਾਈ ਕਰੋੜ ਰੁਪਏ ਬਣਦਾ ਹੈ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਹਿਜਰ ਦਾ ਧੂਣਾ ਬਾਲ ਕੇ ਆਪੇ ਸੇਕਣਾ ਔਖਾ ਏ, ਧੀਆਂ ਪੁੱਤਾਂ ਦਾ ਦੁੱਖ ਮਾਪਿਆਂ ਲਈ ਵੇਖਣਾ ਔਖਾ ਏ। ਇਨਸਾਨ ਲੱਖਾਂ ਅਰਦਾਸਾਂ ਦੁਆਵਾਂ ਕਰਕੇ ਔਲਾਦ ਦੀ ਪ੍ਰਾਪਤੀ ਕਰਦਾ ਹੈ, ਪਰ ਉਸ ਔਲਾਦ ਜੇਕਰ ਕੋਈ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੋ ਜਾਵੇ ਤਾਂ ਉਹਨਾਂ ਮਾਪਿਆਂ ਤੇ ਕੀ ਬੀਤਦੀ ਆ, ਇਹ ਉਹੀ ਜਾਣਦੇ ਨੇ। ਸੋ ਇਸ ਤਰ੍ਹਾਂ ਦਾ ਮਾਮਲਾ ਇੱਕ ਸਾਡੇ ਨਾਲ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦਾ, ਜਿੱਥੋਂ ਦਾ ਕਿ ਛੋਟਾ ਬੱਚਾ ਇਸ਼ਮੀਤ, ਜਿਹੜਾ ਇਸੀ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੈ, ਜਿਸ ਦਾ ਇਲਾਜ ਬੜਾ ਮਹਿੰਗਾ ਹੈ। ਸੋ ਉਸਦੇ ਮਾਪੇ ਉਸਦੇ ਇਲਾਜ ਲਈ ਪੈਸਾ ਇਕੱਠਾ, ਫੰਡ ਇਕੱਠਾ ਕਰਨ ਲਈ ਅਹ, ਪੂਰਾ ਦੇਸ਼, ਪੂਰਾ ਵਿਦੇਸ਼ ਘੁੰਮ ਰਹੇ ਨੇ। ਇਸ ਮੇਰੇ ਨਾਲ ਉਸਦੇ ਮਾਪਿਓ ਹਰਪ੍ਰੀਤ ਸਿੰਘ, ਜੋ ਕਿ ਆਰਮੀ ਚ ਨੇ, ਉਹ ਨੇ, ਉਹਨਾਂ ਦੀ ਮਾਤਾ ਜੀ ਨੇ। ਸੋ ਗੱਲਬਾਤ ਕਰਾਂਗੇ। ਸੋ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਸਭ ਤੋਂ ਜ਼ਿਆਦਾ।
ਸੋ ਵੀਰ ਜੀ, ਕੀ ਕਹਿਣਾ ਚਾਹੋਗੇ, ਬੱਚੇ ਦੀ ਉਮਰ ਕਿੰਨੀ ਆ, ਕਿਸ ਕਿਹੜੀ ਬਿਮਾਰੀ ਇਹਨੂੰ ਹੋਈ ਹੈ?
ਸਰ, ਬੱਚਾ ਮੇਰਾ ਇਸ ਟਾਈਮ ਨੌਂ ਸਾਲ ਦਾ ਹੈ ਤੇ ਇਹਨੂੰ ਡੀਐਮਡੀ ਕਰਕੇ ਇੱਕ ਬਿਮਾਰੀ ਹੈ, ਜਿਸ ਨੂੰ ਬੋਲਦੇ ਡੁਸ਼ੈਨ ਮਸਲ ਡਿਸਟ੍ਰੋਫੀ। ਇਹ ਦੁਨੀਆ ਦੀ ਸਭ ਤੋਂ ਖਤਰਨਾਕ ਬਿਮਾਰੀ ਹੈ। ਲੋਕਾਂ ਨੂੰ ਇਹਦੇ ਬਾਰੇ ਪਤਾ ਵੀ ਨਹੀਂ ਹੈਗਾ ਕਈਆਂ ਨੂੰ ਕਿ ਜਦੋਂ ਬੱਚਾ ਨਾਰਮਲ ਪੈਦਾ ਹੁੰਦਾ ਹੈ ਤੇ ਹੌਲੀ ਹੌਲੀ ਕਰਕੇ ਸੱਤ ਅੱਠ ਸਾਲ ਦੀ, ਨੌਂ ਸਾਲ ਦੀ, ਕਈ ਤੇ ਬੱਚੇ ਪਹਿਲਾਂ ਹੀ ਵੀਲ ਚੇਅਰ ਤੇ ਆਉਂਦੇ ਸੁੱਕ ਸੁੱਕ ਕੇ, ਤੇ ਬਾਅਦ ਦੇ ਵਿੱਚ ਕੀ ਹੁੰਦਾ ਹੈ ਕਿ ਡਾਕਟਰਾਂ ਦੇ ਮੁਤਾਬਿਕ ਕਹਿੰਦੇ ਕਿ ਬੱਚਾ ਪੰਦਰਾਂ ਸੋਲਾਂ ਸਾਲ ਹੀ, ਜੋ ਮੈਨੂੰ ਬੋਲਣ ਲੱਗਿਆ ਵੀ ਡਰ ਲੱਗਦਾ ਕਿ ਮੇਰੇ ਬੱਚੇ ਨਾਲ ਵੀ ਅੱਗੇ ਜਾ ਕੇ ਇਦਾਂ ਹੋਏਗਾ। ਤੇ ਇਹਦਾ ਪਹਿਲਾਂ ਕੋਈ ਇਲਾਜ ਨਹੀਂ ਸੀ ਹੈਗਾ ਤੇ ਹੁਣ ਰੀਸੈਂਟਲੀ ਚਾਰ ਸਾਲ ਦਾ ਸੀ ਜਦੋਂ ਸਾਨੂੰ ਪਤਾ ਲੱਗਾ ਕਿ ਇਹਨੂੰ ਇਹ ਬਿਮਾਰੀ ਹੈ। ਤੇ ਹੁਣ ਸਾਨੂੰ ਰੀਸੈਂਟ ਨਵੰਬਰ ਦੇ ਵਿੱਚ, ਅਗ- ਪਿਛਲੇ ਸਾਲ ਨਵੰਬਰ ਸਾਨੂੰ ਪਤਾ ਲੱਗਾ ਕਿ ਹਾਂ ਵੀ ਇਹਦਾ ਇੱਕ ਅਮਰੀਕਾ ਨੇ ਇਲਾਜ ਕੱਢਿਆ ਹੈ, ਜੋ ਕਿ ਇੱਕ ਜੀਨ ਥੈਰੇਪੀ ਹੈ। ਉਹ ਜਿਹੜਾ ਉਹਨਾਂ ਇਲਾਜ ਦਾ ਉਹਨਾਂ ਨੇ ਖਰਚਾ ਲਗਭਗ ਤਿੰਨ ਪੁਆਇੰਟ ਦੋ ਮਿਲੀਅਨ ਯੂਐਸ ਡਾਲਰ, ਜੋ ਕਿ ਇੰਡੀਆ ਦਾ ਸਤਾਈ ਕਰੋੜ ਰੁਪਏ ਬਣਦਾ ਹੈ, ਜੋ ਮੇਰੀ ਪਹੁੰਚ ਤੋਂ ਬਾਹਰ ਹੈ। ਤੇ ਕਾਫੀ ਲੋਕ ਮੇਰੀ ਮਦਦ ਕਰ ਵੀ ਰਹੇ ਨੇ। ਤੁਸੀਂ ਸੋਸ਼ਲ ਮੀਡੀਆ ਉੱਤੇ ਪਹਿਲਾਂ ਵੀ ਮੇਰੀ ਵੀਡੀਓਜ਼ ਦੇਖ ਚੁੱਕੇ ਹੋਗੇ, ਸੋਨੂ ਸੂਦ ਸਰ, ਤਹਿਲਕਾ ਭਾਜੀ ਤੇ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ, ਹੋਰ ਵੀ ਕਾਫੀ ਨਰੂਲਾ ਫੈਮਿਲੀ ਹੋ ਗਈ, ਫਿਰ ਆਪਣਾ ਕਾਫੀ ਇਨਫਲੂਐਂਸਰਸ ਜਿਨ੍ਹਾਂ ਨੇ ਵੀਡੀਓ ਬਣਾਈਆਂ। ਤੇ ਮੇਰਾ ਹੁਣ ਤੱਕ ਦੋ ਕਰੋੜ ਰੁਪਇਆ ਇਕੱਠਾ ਹੋ ਗਿਆ। ਮੈਂ ਅਪ੍ਰੈਲ ਤੋਂ ਸ਼ੁਰੂ ਕੀਤਾ, ਹਾਲੇ ਮੇਰੇ ਬੱਚੇ ਕੋਲ ਸਾਲ ਡੇਢ ਸਾਲ ਹੋਰ ਹੈ ਜਿਹਨਾਂ ਦੇ ਚੱਲਦਾ ਫਿਰਦਾ ਹੈ। ਤੇ ਮੈਂ ਸਾਰਾ
ਸੋ ਵੀਰੇ, ਅਹ ਕਿੰਨੀ ਉਮਰ ਹੈ ਇਹਦੀ ਹੁਣ ਤੇ ਤੁਹਾਨੂੰ ਕਦੋਂ ਪਤਾ ਲੱਗਿਆ ਇਸ ਬਿਮਾਰੀ ਬਾਰੇ?
ਸਾਨੂੰ ਵੀਰ ਜੀ ਚਾਰ ਸਾਲ ਦਾ ਸੀ ਜਦੋਂ ਸਾਨੂੰ ਪਤਾ ਲੱਗਾ, ਤੇ ਉਸ ਸਮੇਂ ਸਾਡੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਕਿ ਹਾਂ ਵੀ ਡਾਕਟਰ ਬੋਲਦੇ ਸੀ ਕਿ ਇਹਦਾ ਕੋਈ ਇਲਾਜ ਨਹੀਂ ਹੈਗਾ, ਤੁਸੀਂ ਬਸ ਇਹਦੀ ਸੇਵਾ ਕਰੋ।
ਹੂੰ ਹੂੰ
ਬੋਲਦੇ ਕਿ ਪੰਦਰਾਂ ਸੋਲਾਂ ਸਾਲ ਤੱਕ ਇਹਦੀ ਉਮਰ ਹੁੰਦੀ ਬਿਮਾਰੀ ਦੀ, ਪਰ ਅਸੀਂ ਉਮੀਦ ਨਹੀਂ ਛੱਡੀ।
ਹੂੰ
ਅਸੀਂ ਹਰ ਜਗ੍ਹਾ ਗੁਰਦੁਆਰਾ, ਜਿੱਥੇ ਵੀ ਮੰਦਿਰ ਜਾਈਏ, ਗੁਰਦੁਆਰੇ ਜਾਈਏ, ਅਰਦਾਸ ਸਾਡੀ ਇਹੋ ਹੁੰਦੀ ਪਲੀਜ਼ ਸਾਡੇ ਬੱਚੇ ਦੀ ਦਵਾਈ ਆ ਜਾਏ ਵਾਹਿਗੁਰੂ, ਤੇ ਪਰਮਾਤਮਾ ਸਾਡੀ ਸੁਣ ਲਈ। ਤੇ ਜਿਨ੍ਹਾਂ ਨੇ ਹੁਣ ਚਲੋ ਆਂਹਦੇ ਨੇ ਕਿ ਦੁਖੀ ਤੇ ਦੁਨੀਆ ਦੇ ਵਿੱਚ ਸਾਰੇ ਦੁਖੀ ਹੁੰਦੇ ਨੇ, ਅਗਰ ਉਹਦਾ ਦੁੱਖ ਤੇ ਪਰਮਾਤਮਾ ਨੇ ਉਹਦਾ ਹੱਲ ਵੀ ਰੱਖਿਆ ਹੁੰਦਾ ਹੈ। ਜੇ ਅੱਜ ਹੱਲ ਅਗਰ ਮੈਨੂੰ ਪਰਮਾਤਮਾ ਦੇ ਦਿੱਤਾ ਹੈ ਤੇ ਮੈਂ ਪੈਸਾ ਵੇਖ ਕੇ ਪਿੱਛੇ ਹਟ ਜਾ ਤੇ ਬਹੁਤ ਉਹ ਮੇਰੀ ਬੇਵਕੂਫੀ ਹੋਏਗੀ। ਜਿਨ੍ਹਾਂ ਨੇ ਅਗਰ ਇਲਾਜ ਦਿੱਤਾ ਹੈ ਤੇ ਆਪਣੇ ਆਪ ਉਹ ਮੇਰਾ ਹੱਲ ਵੀ ਕਰਨਗੇ। ਤੇ ਕਹਿ ਦਿੰਦੇ ਕਿ ਹਾਂ ਵੀ ਚਲੋ ਜਰੀਆ ਸੰਗਤ ਹੈ ਇੱਕ। ਤੇ ਮੈਂ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਸੁਣ ਰਹੇ ਜਾਂ ਦੇਖ ਰਹੇ ਨੇ, ਪਲੀਜ਼ ਮੇਰੇ ਬੱਚੇ ਲਈ ਜਿੰਨਾ ਵੀ ਹੋ ਸਕਦਾ ਥੋੜ੍ਹਾ, ਚਾਹੇ ਰੁਪਈਆ, ਦੋ ਰੁਪਏ, ਪੰਜ ਰੁਪਏ, ਦਸ, ਸੌ, ਪੰਜ ਸੌ, ਜਿੰਨਾ ਵੀ ਦਾਨ ਕਰ ਸਕਦੇ ਪਲੀਜ਼ ਦਾਨ ਕਰੋ, ਤਾਂ ਜੋ ਮੇਰੇ ਬੱਚੇ ਦੀ ਦਾਨ ਬਚ ਜਾਨ ਬਚ ਸਕੇ। ਤੇ ਐਗਜ਼ਾਮਪਲ ਦੇ ਤੌਰ ਤੇ ਅਗਰ ਉਹ ਗੱਲ ਮੈਂ ਕਹਿੰਦਾ, ਅਗਰ ਪੰਜ ਲੱਖ ਬੰਦਾ ਪੰਜ ਪੰਜ ਸੌ ਵੀ ਦਿੰਦਾ ਤੇ ਪੱਚੀ ਕਰੋੜ ਹੋ ਜਾਂਦਾ ਹੈ। ਇੰਡੀਆ ਦੀ ਆਬਾਦੀ ਆਪਣੀ ਕਿੰਨੀ ਹੈ, ਆਪਣੇ ਪੰਜਾਬ ਦੀ ਆਬਾਦੀ ਕਿੰਨੀ ਹੈ, ਤੇ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ। ਪਹਿਲਾਂ ਵੀ ਕਾਫੀ ਲੋਕਾਂ ਦੀ ਚੀਜ਼ ਹੋ ਚੁੱਕੀ ਹੈ ਕਿ ਯੂਪੀ ਦਾ, ਯੂਪੀ ਸਟੇਟ ਹੈ ਇੱਕ, ਏਅਰ ਫੋਰਸ ਦੇ ਵਿੱਚ ਸੀ ਪ੍ਰਸ਼ਾਂਤ ਸਿੰਘ ਯਾਦਵ, ਉਹਨਾਂ ਦੇ ਬੱਚੇ ਨੂੰ ਚੌਦਾਂ ਕਰੋੜ ਦਾ ਇੰਜੈਕਸ਼ਨ ਲੱਗਣਾ ਸੀ ਤੇ ਉਹਨਾਂ ਨੇ ਵੀ ਕਰਕੇ ਦਿਖਾਇਆ ਤੇ ਉਹਨਾਂ ਦੇ ਬੱਚੇ ਨੂੰ ਇੰਜੈਕਸ਼ਨ ਲੱਗ ਗਿਆ। ਚਲੋ ਮੇਰੀ ਬਿਮਾਰੀ ਅਲੱਗ ਹੈ ਬੱਚੇ ਦੀ, ਉਹਦੀ ਸੀ S M A type one spinal muscular dystrophy, ਮੇਰੀ ਡੀ ਐਮ ਡੀ ਬੱਚੇ ਨੂੰ ਹੈ। ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਪਲੀਜ਼।
ਹਰਪ੍ਰੀਤ ਵੀਰੇ, ਟਾਰਗੇਟ ਬਹੁਤ ਵੱਡਾ, ਤੁਸੀਂ ਕਹਿੰਦੇ ਹੋ ਦੋ ਕਰੋੜ ਰੁਪਏ ਇਕੱਠਾ ਹੋਇਆ, ਸਤਾਈ ਕਰੋੜ ਰੁਪਏ ਕਰਨਾ। ਸੋ ਹੁਣ ਤੱਕ ਕਿੱਥੇ ਕਿੱਥੇ ਘੁੰਮ ਚੁੱਕੇ ਹੋ ਤੁਸੀਂ?
ਭਾਜੀ ਅਸੀਂ ਸਭ ਤੋਂ ਪਹਿਲਾਂ ਸਟਾਰਟਿੰਗ ਕੀਤੀ ਸੀ ਆਪਣੇ ਧੀਰਜ ਭਾਜੀ ਨੇ, ਇੱਕ ਕਾਮੇਡੀਅਨ ਜਿਨ੍ਹਾਂ ਦੀ ਥੋੜ੍ਹੀ ਦੇਰ ਪਹਿਲਾਂ ਮੂਵੀ ਵੀ ਆਈ ਹੈ, ਤੇ ਉਹਨਾਂ ਤੋਂ ਸਟਾਰਟਿੰਗ ਕੀਤੀ ਸੀ। ਉਹਨਾਂ ਨੇ ਸਾਡੀ ਮਦਦ ਕੀਤੀ, ਵੀਡੀਓ ਬਣਾਈ। ਫਿਰ ਅਸੀਂ ਅਨਮੋਲ ਕਵਾਤਰਾ ਭਾਜੀ ਕੋਲ ਗਏ, ਫਿਰ ਸੋਨੂ ਸੂਦ, ਸਿੱਧੂ ਮੂਸੇਵਾਲੇ ਦੇ ਫਾਦਰ, ਕਾਫੀ ਇਨਫਲੂਐਂਸਰਸ ਨੇ, ਤਹਿਲਕਾ ਭਾਜੀ ਦਿੱਲੀ ਦੇ ਜੋ ਨੇ, ਹੁਣ ਨਰੂਲਾ ਫੈਮਿਲੀ ਜੋ ਨੇ ਜੋ ਨੇ ਉਹਨਾਂ ਨੇ ਵੀ ਸਾਡੀ ਬਹੁਤ ਮਦਦ ਕੀਤੀ ਹੈ। ਹੁਣ ਉਹਨਾਂ ਨੇ ਵੀ ਆਪਣੀ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਪਾਈ ਹੈ ਤੇ ਹੁਣ ਉਹ ਕਾਫੀ ਹੱਦ ਤੱਕ ਕਹਿ ਰਹੇ ਨੇ ਕਿ ਅਸੀਂ ਤੁਹਾਡੀ ਅੱਗੇ ਵੀ ਮਦਦ ਕਰਾਂਗੇ। ਸੋ ਪਲੀਜ਼ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਚੜ੍ਹ ਕੇ ਮੇਰੇ ਬੱਚੇ ਦੀ ਮੇਰੀ ਮਦਦ ਕਰੋ ਤਾਂ ਜੋ ਇਹਦੀ ਜਾਨ ਬਚ ਸਕੇ।
ਇੱਕ ਮਾਂ ਨੌ ਮਹੀਨੇ ਆਪਣੇ ਬੱਚੇ ਨੂੰ ਆਪਣੇ ਪੇਟ 'ਚ ਰੱਖਦੀ ਹੈ, ਸੋ ਉਹਨੂੰ ਜਦੋਂ ਪਤਾ ਲੱਗਦਾ ਕਿ ਉਹਦੇ ਬੱਚੇ ਨੂੰ ਕੋਈ ਨਾਮਰਦ ਬਿਮਾਰੀ ਜਿਹੜਾ ਇਲਾਜ ਦਾ ਸੰਭਵ ਸੀ, ਉਹਦੇ ਦਿਲ ਤੇ ਕੀ ਬੀਤਦੀ। ਸਾਡੇ ਨਾਲ ਭੈਣ ਹੈ ਇਸ਼ਮੀਤ ਦੇ ਮਾਤਾ ਜੀ। ਅਹ ਭੈਣ, ਤੁਹਾਨੂੰ ਜਦੋਂ ਪਤਾ ਲੱਗਾ ਕਿ ਬੱਚੇ ਨੂੰ ਇਹ ਬਿਮਾਰੀ ਹੈ, ਤੁਹਾਡਾ ਅਹ ਕੀ ਰਿਐਕਟ ਸੀ? ਕੀ
ਜਦੋਂ ਮੈਨੂੰ ਡਾਕਟਰ ਨੇ ਦੱਸਿਆ ਕਿ ਇੱਦਾਂ ਦੀ ਰੇਅਰ ਜੈਨੇਟਿਕ ਡਿਸਆਰਡਰ ਹੈ ਇਹਨੂੰ, ਤੇ ਮੈਂ ਖਤਮ ਹੋ ਚੁੱਕੀ ਸੀ, ਕਿਉਂਕਿ ਮੇਰੇ ਲਈ ਮੇਰਾ ਬੱਚਾ ਹੀ ਸਭ ਕੁਝ ਸੀ। ਸਾਰੇ ਸੁਪਨੇ ਟੁੱਟ ਗਏ ਜਿਹੜੇ ਆਪਾਂ ਵੇਖੇ ਸੀ ਕਿ ਬੜੇ ਹੋ ਕਰੇ, ਇਹ ਕਰੇਗਾ, ਉਹ ਕਰੇਗਾ, ਕਿਉਂਕਿ ਇਹ ਬਹੁਤ ਹੀ ਕ੍ਰੀਏਟਿਵ ਬੱਚਾ ਹੈ ਮੇਰਾ। ਤੇ ਉਦੋਂ ਲੱਗਿਆ ਕਿ ਜਿੱਦਾਂ, ਕਿਉਂਕਿ ਡਾਕਟਰ ਨੇ ਕਿਹਾ ਕਿ ਹੁਣ ਸੇਵਾ ਕਰੋ, ਕੋਈ ਉਦੋਂ ਕੋਈ ਟਰੀਟਮੈਂਟ ਨਹੀਂ ਸੀ ਇਹਦਾ। ਤੇ ਦਿਨ ਰਾਤ ਇੱਕ ਇੱਕ ਰਾਤ ਮੈਨੂੰ ਅੱਜ ਵੀ ਯਾਦ ਹੈ ਜਿਹੜੀ ਰੋ ਰੋ ਕੇ ਕੱਟੀ ਇਹੀ ਕਿ ਹਾਂ ਵੀ ਬਾਬਾ ਬਾਬਾ ਜੀ ਅੱਗੇ ਅਰਦਾਸ ਕਰਦੇ ਸੀ ਕਿ ਨਹੀਂ, ਪਲੀਜ਼ ਸਾਨੂੰ ਇਲਾਜ ਆ ਜਾਏ। ਤੇ ਹੁਣ ਇਲਾਜ ਆ ਗਿਆ ਹੈ ਤੇ ਹੁਣ ਅਸੀਂ ਹਾਰ ਨਹੀਂ ਮੰਨ ਸਕਦੇ, ਕਿਉਂਕਿ ਜਿਨ੍ਹਾਂ ਨੂੰ ਇਲਾਜ ਨਹੀਂ ਦਿੰਦੇ ਉਹ ਵੀ ਰੋਂਦੇ ਆ। ਤੇ ਅੱਜ ਜੇ ਮੈਨੂੰ ਮਿਲੀ ਹੈ ਤੇ ਮੈਂ ਉਹਨੂੰ ਖੋਣਾ ਨਹੀਂ ਚਾਹੁੰਦੀ, ਬਸ ਇੱਕ ਪੈਸਿਆਂ ਕਰਕੇ ਤੇ ਬਿਲਕੁਲ ਨਹੀਂ ਖੋਣਾ ਚਾਹੁੰਦੀ। ਤੇ ਮੈਨੂੰ ਪੂਰਾ ਵਿਸ਼ਵਾਸ ਵੀ ਹੈਗਾ ਕਿ ਹੁਣ ਤੱਕ ਜੇ ਲੋਕਾਂ ਨੇ, ਉਹ ਵੀ ਲੋਕ ਹੈ ਜਿਨ੍ਹਾਂ ਨੇ ਕੀਤਾ ਪੈ ਦਸਵੰਧ ਕੱਢ ਕੇ ਦਿੱਤਾ, ਤੇ ਅੱਜ ਦੋ ਕਰੋੜ ਤੇ ਅਸੀਂ ਪਹੁੰਚ ਗਏ ਹਾਂ। ਤੇ ਹੈਗਾ ਮੇਰੇ ਕੋਲ ਸਾਲ, ਤੇ ਮੈਂ ਕੋਸ਼ਿਸ਼ ਨਹੀਂ, ਮੈਂ ਪੂਰੀ ਹਿੰਮਤ ਲਾਉਂਗੀ ਕਿ ਮੈਂ ਆਪਣੇ ਬੱਚੇ ਨੂੰ ਬਚਾ ਲੂੰ। ਇਹੀ ਮੈਂ ਕਹਿਣਾ।
ਸੋ ਮਾਂ ਦੀਆਂ ਉਮੀਦਾਂ ਕਦੇ ਵੀ ਟੁੱਟਦੀ ਨਹੀਂ ਹੁੰਦੀਆਂ। ਭੈਣ ਕਹਿੰਦੀ ਹੈ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਹਲੇ ਸਾਲ ਪਿਆ, ਅ, ਪੈਸਾ ਇਕੱਠਾ ਹੋਵੇਗਾ। ਸੋ ਸਾਡੀ ਵੀ ਦੁਆ ਕਰਦੇ ਹਾਂ ਅਸੀਂ ਸਾਰਿਆਂ ਨੂੰ, ਅਸੀਂ ਬੇਨਤੀ ਕਰਦੇ ਹਾਂ, ਅਰਦਾਸ ਸਾਰਿਆਂ ਨੂੰ, ਜਿੰਨੇ ਵੀ ਇਨਫਲੂਐਂਸਰ ਨੇ, ਜਿੰਨੇ ਵੀ ਅ, ਸਮਾਜ ਸੇਵੀ ਸੰਸਥਾਵਾਂ ਨੇ, ਕਿ ਇਸ ਬੱਚੇ ਦੀ, ਇਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ ਤਾਂ ਕਿ ਉਹ ਬੱਚਾ ਦੀ ਜਾਨ ਬਚ ਸਕੇ, ਕਿਉਂਕਿ ਮਾਪਿਆਂ ਦੀਆਂ ਦੁਆਵਾਂ ਨੇ ਬੜਾ ਦੁਆਵਾਂ ਅਰਦਾਸਾਂ ਕਰਕੇ ਬੱਚਾ ਮੰਗਿਆ ਹੁੰਦਾ ਬੱਚੇ- ਮਾਪਿਆਂ ਨੇ। ਅ, ਸੋ ਭੈਣੇ, ਅ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਤੁਹਾਡਾ ਪਿਆਰ, ਕਿਵੇਂ ਬੱਚਾ ਖੇਡਦਾ ਤੁਹਾਡੀ ਗੋਦੀ 'ਚ, ਠੀਕ ਹੈ ਨਾ? ਕਿੰਨੇ ਬੱਚੇ ਨੇ ਤੁਹਾਡੇ ਕੋਲ?
ਮੇਰੇ ਦੋ ਬੇਟੇ ਨੇ।
ਹੂੰ।
ਆ ਮੇਰਾ ਵੱਡਾ ਬੇਟਾ ਆ ਤੇ ਹੁਣ ਇੱਕ ਛੋਟਾ ਬੇਟਾ।
ਹੂੰ। ਵੱਡੇ ਨੂੰ ਜ਼ਿਆਦਾ ਪਿਆਰ ਕਰਦੇ ਹੋ, ਪਹਿਲਾਂ ਆਇਆ ਨਾ? ਹਾਂਜੀ ਹਾਂ।
ਪਿਆਰ ਤੇ ਅਹ, ਮਾਂ ਪਿਓ ਆਪਣੇ ਦੋ ਸੇਮ ਹੀ ਕਰਦੇ ਆਪਣੇ ਬੱਚਿਆਂ ਨੂੰ, ਪਰ ਗੱਲ ਇਹ ਹੈ ਕਿ ਕਿ ਇਹਨੇ ਸਾਡੀ ਜ਼ਿੰਦਗੀ ਸ਼ੁਰੂ ਕੀਤੀ। ਆਪਾਂ ਵਿਆਹ ਕਰਦੇ ਹਾਂ, ਫਿਰ ਆਪਣੀ ਫੈਮਿਲੀ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਉਹ ਇਸੇ ਲਈ ਕਰਦੇ। ਹਰ ਕੋਈ ਕੋਈ ਵੀ ਅੱਜ ਜੋ ਵੀ ਇਸ ਦੁਨੀਆ ਤੇ ਆਇਆ ਹੈ, ਜਦੋਂ ਆਪਣੀ ਫੈਮਿਲੀ ਇੱਕ ਇੱਕ ਇਨੀਸ਼ੀਅਲ ਸਟੇਜ ਤੇ ਆਉਂਦਾ ਤਾਂ ਉਹ ਸੋਚਦਾ ਕਿ ਬਸ ਮੇਰਾ ਬੱਚਾ ਹੀ ਸਭ ਕੁਝ ਹੈ। ਸਭ ਨੌਕਰੀ ਵਗੈਰਾ, ਆਪਾਂ ਦੂਰ ਦਰਾਜ ਜਾਂਦੇ ਹਾਂ, ਸਿਰਫ ਆਪਣੇ ਬੱਚਿਆਂ ਕਰਕੇ ਜਾਂਦੇ ਹਾਂ। ਤੇ ਇੱਕ ਮਾਂ ਹੀ ਸਮਝ ਸਕਦੀ ਆ ਕਿ ਉਹਨੇ ਜੋ ਨੌ ਮਹੀਨੇ ਆਪਣੇ ਬੱਚੇ ਨੂੰ ਆਪਣੇ ਖੂਨ ਨਾਲ ਸੀਂਚਿਆ ਹੁੰਦਾ ਹੈ, ਉਹਦਾ ਮੋਲ ਕੋਈ ਨਹੀਂ ਦੇ ਸਕਦਾ। ਤੇ ਮੈਂ ਹਾਰ ਨਹੀਂ ਸਕਦੀ, ਤੇ ਮੈਂ ਲੋਕਾਂ ਅੱਗੇ ਇਹੀ ਅਰਦਾਸ ਕਰੂੰਗੀ ਕਿ ਕੁਛ ਨਹੀਂ ਜਾਣਾ ਤੁਹਾਡਾ, ਅਗਰ ਤੁਸੀਂ ਦੋ ਤਿੰਨ ਰੁਪਏ, ਦਸ ਰੁਪਏ, ਪੰਜ ਸੌ, ਸੌ ਜਿੰਨਾ ਕਰੋਗੇ ਨਾ, ਮੇਰਾ ਬੱਚਾ ਬਚ ਜਾਏਗਾ। ਇਹੀ ਸੋਚ ਕੇ ਕਰ ਦੋ ਕਿ ਹਾਂ ਬਸ ਦਸ ਰੁਪਏ ਦਾਨ ਹੀ ਦੇ ਤੇ। ਅਸੀਂ ਆਪਣੇ ਬੱਚੇ ਲਈ ਭੀਖ ਮੰਗਦੇ ਹਾਂ ਲੋਕਾਂ ਕੋਲੋਂ ਕਿ ਬਸ ਬਚਾ ਲਓ। ਜੇ ਮੇਰੇ ਹੱਥ ਵੱਸ ਹੁੰਦਾ ਨਾ ਤੇ ਮੈਂ ਆਪਣਾ ਰੋਮ ਰੋਮ ਵੇਚ ਕਰ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਬਚਾ ਲੈਂਦੀ, ਪਰ ਉਹ ਮੇਰੇ ਹੱਥ ਵੱਸੋਂ ਨਹੀਂ ਹੈਗਾ ਹੁਣ। ਤੇ ਮੈਂ ਲੋਕਾਂ ਨੂੰ ਇਹੀ ਕਹੂੰਗੀ ਕਿ ਪਲੀਜ਼ ਰਿਕੁਐਸਟ ਹੈ ਤੁਹਾਡੇ ਅੱਗੇ, ਮੇਰੀ ਜ਼ਿੰਦਗੀ 'ਚ ਇਹਦੇ ਲਈ ਇਹਦੇ ਇਲਾਵਾ ਕੁਛ ਨਹੀਂ ਹੈਗਾ, ਤੇ ਮੈਂ ਆਪਣਾ ਬੱਚਾ ਬਚਾਉਣਾ ਚਾਹੁੰਦੀ ਹਾਂ, ਬਸ that's it, ਹੋਰ ਕੁਛ ਨਹੀਂ ਚਾਹੀਦਾ ਮੈਨੂੰ। ਮੇਰਾ ਟਾਰਗੇਟ ਲਾਈਫ ਦਾ ਇਹੀ ਹੈ, ਬਸ ਇਹਨੂੰ ਬਸ ਆਪਣੇ ਸਾਹਮਣੇ ਵੇਖਣਾ।
ਸੋ ਇੱਕ ਮਾਂ ਦੀਆਂ ਅੱਖਾਂ ਦੇ ਹੰਝੂ ਤੁਸੀਂ ਵੇਖ ਸਕਦੇ ਹੋ, ਕਿੰਨਾ ਕੁ ਦਰਦ ਬਿਆਨ ਕਰਦੇ ਨੇ, ਕਿੰਨਾ ਕੁ ਮੋਹ ਦਾ ਬੱਚੇ ਨਾਲ। ਸੋ ਭੈਣ ਦੀਆਂ ਹੰਝੂਆਂ ਤੋਂ ਤੁਹਾਨੂੰ ਵਾਸਤਾ ਹੈ, ਤੁਹਾਨੂੰ ਬੇਨਤੀ ਹੈ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਕਿ ਥੋੜਾ ਥੋੜਾ ਕਰਕੇ ਇਸ ਬੱਚੇ ਦੀ ਜਾਨ ਬਚਦੀ। ਤੁਸੀਂ ਪੰਜ ਰੁਪਏ, ਦਸ ਰੁਪਏ, ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਪੰਜ ਸੌ ਰੁਪਏ, ਸੋ ਜ਼ਰੂਰ ਕਰੋ ਸਾਰੀ। ਸੋ ਬਾਈ ਹਰਪ੍ਰੀਤ ਵੀ ਸਾਡੇ ਨਾਲ ਨੇ। ਸੋ ਅਹ ਬਾਈ, ਕੀ ਕਹਿਣਾ ਚਾਹੁੰਦੇ ਹੋ?
ਬਾਕੀ ਸਰ, ਮੈਂ ਇਹੀ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਕਈ ਲੋਕ ਇਹ ਸਮਝਦੇ ਨੇ ਕਿ ਫੌਜ ਦੇ ਵਿੱਚ ਕੀ ਆ, ਆਰਮੀ 'ਚ ਇਲਾਜ ਫ੍ਰੀ ਹੈ। ਸਰ, ਇਲਾਜ ਫ੍ਰੀ ਹੁੰਦਾ ਹੈ, ਪਰ ਹਰ ਚੀਜ਼ ਦੀ ਲਿਮਿਟ ਹੁੰਦੀ ਹੈ, ਤੁਹਾਨੂੰ ਪਤਾ ਹੈ। ਚਲੋ ਇੱਕ ਮੋਦੀ ਜੋ ਸਰਕਾਰ, ਬੀਜੇਪੀ ਸਰਕਾਰ, ਉਹਨਾਂ ਨੇ ਇੱਕ ਆਯੁਸ਼ਮਾਨ ਕਾਰਡ ਬਣਾਇਆ, ਉੱਤੇ ਪੰਜ ਲੱਖ ਦਾ ਇਲਾਜ ਫ੍ਰੀ ਹੁੰਦਾ ਹੈ। ਤੇ ਅਗਰ ਉਹਦੇ ਪੰਜ ਲੱਖ, ਅਗਰ ਕਿਸੇ ਨੂੰ ਪੰਜ ਕਰੋੜ ਦੀ ਅਗਰ ਬਿਮਾਰੀ ਲੱਗ ਜਾਏਗੀ ਤਾਂ ਉਹਦੇ ਪੰਜ ਕਰੋੜ ਦਾ ਇਲਾਜ ਥੋੜਾ ਗਵਰਨਮੈਂਟ ਕਰਕੇ ਦੇ ਦੇਗੀ ਉਹਨੂੰ। ਇਦਾਂ ਮੇਰੀ ਆਰਮੀ ਦੇ ਵਿੱਚ ਵੀ ਆ ਕਿ ਜਿਹੜੀ ਚੀਜ਼ ਇਹਨਾਂ ਕੋਲ ਗਵਰਨਮੈਂਟ, ਮੋਦੀ ਗਵਰਨਮੈਂਟ ਜੋ ਆਰਮੀ ਨੂੰ ਦੇਗੀ, ਚਾਹੇ ਮੋਦੀ ਹੈ ਚਾਹੇ ਕਾਂਗਰਸ ਹੈ, ਕੋਈ ਵੀ ਗਵਰਨਮੈਂਟ ਹੈ ਤੇ ਬੀਜੇਪੀ ਚਾਹੇ, ਅਗਰ ਉਹ ਜੋ ਚੀਜ਼ ਇੰਡੀਆ ਦੇ ਵਿੱਚ ਹੈ, ਡੀਜੀਸੀਆਈ ਅਪਰੂਵਲ ਹੁੰਦੀ, ਕਹਿੰਦੇ ਨੇ ਕਿ Drug Control of India medical ਜਿਹੜਾ ਹੁੰਦਾ ਵਾ, ਉਹ ਅਗਰ ਅਪਰੂਵਲ ਹੁੰਦਾ ਵਾ ਫਿਰ ਹੀ ਉਹ ਹਸਪੀਟਲਾਂ 'ਚ ਆਉਂਦਾ ਵਾ, ਚਾਹੇ ਉਹ ਸਿਵਲ ਦੇ ਹਸਪੀਟਲ ਹੈ ਚਾਹੇ ਉਹ ਆਰਮੀ ਦੇ ਹਸਪੀਟਲ ਹੈ। ਅਗਰ ਉਹ ਚੀਜ਼ ਹੈ ਹੀ ਨਹੀਂ ਇੰਡੀਆ 'ਚ, ਉਹ ਅਮਰੀਕਾ ਦੇ ਵਿੱਚ ਹੈ ਭਾਜੀ, ਉਹਦੇ ਲਈ ਮੈਨੂੰ ਸਤਾਈ ਕਰੋੜ ਦਾ ਇੰਜੈਕਸ਼ਨ ਕੌਣ ਇਕੱਲੇ ਨੂੰ ਕੋਈ ਮੰਗਾ ਕੇ ਨਹੀਂ ਦੇਵੇਗਾ। ਤੇ ਇੱਕ ਤੋਂ ਸਿੱਧੀ ਸਿੱਧੀ ਐਗਜ਼ਾਮਪਲ ਹੈ, ਅਗਰ ਇੱਕ ਫੌਜੀ ਸ਼ਹੀਦ ਹੁੰਦਾ ਹੈ ਤੇ ਉਹਨੂੰ ਕਰੋੜ ਵੀ ਨਹੀਂ ਮਿਲਦਾ। ਤੇ ਅਗਰ ਆਪਾਂ ਪੂਰੀ ਜ਼ਿੰਦਗੀ ਦੀ ਕਮਾਈ ਵੀ ਲਗਾ ਲਾ ਨਾ, ਮੈਂ ਆਪਣੀ ਪੈਨਸ਼ਨ ਤੱਕਰ ਵੀ ਅਗਰ ਮੈਂ ਲਾ ਲਓ ਕਿ ਅੱਜ ਤੋਂ ਲੈ ਕੇ ਮਰਨ ਤੱਕਰ ਵੀ ਪੈਨਸ਼ਨ ਆਪਣੀ ਸੌ ਸਾਲ ਤੱਕਰ ਲਾ ਲਾਂ, ਉਹ ਵੀ ਟੋਟਲ ਤਨਖਾਹ ਤੇ ਇਹਨੂੰ ਮਿਲਾ ਕੇ ਵੀ ਸਤਾਈ ਕਰੋੜ ਨਹੀਂ ਬਣਦਾ। ਤੇ ਕਿਹੜੀ ਗਵਰਨਮੈਂਟ ਆ ਜਿਹੜੀ ਮੇਰੇ ਤੇ ਸਤਾਈ ਕਰੋੜ, ਕੋਈ ਮਹਿਕਮਾ ਨਹੀਂ ਲਗਾਏਗਾ ਸਤਾਈ ਕਰੋੜ ਰੁਪਇਆ। ਇਹ ਮੈਨੂੰ ਪਤਾ ਹੈ ਜੋ ਮੈਂ ਚੀਜ਼ਾਂ 'ਚ ਲੜ ਰਿਹਾ ਵਾਂ, ਜਿਹੜੇ ਸਾਡੇ ਫੌਜੀ ਵੀ ਨੇ ਜਿਨ੍ਹਾਂ ਨੂੰ ਇਹ ਚੀਜ਼ ਬਾਰੇ ਪਤਾ ਹੀ ਨਹੀਂ ਹੈਗਾ, ਉਹਨਾਂ ਨੂੰ ਖੁਦ ਸੋਚੋ ਕਿ ਅਗਰ ਅਸੀਂ ਆਰਮੀ ਹਸਪੀਟਲ ਜਾਂਦੇ ਆ, ਜੋ ਉਹਨਾਂ ਦੇ ਸਟੋਰਾਂ 'ਚ ਦਵਾਈ ਨਹੀਂ ਹੁੰਦੀ, ਚਾਹੇ ਉਹ ਕੋਈ ਇੰਜੈਕਸ਼ਨ ਆ, ਚਾਹੇ ਉਹ ਪੰਜ ਦੋ ਹਜ਼ਾਰ ਦਾ, ਪੰਜ ਹਜ਼ਾਰ ਦਾ, ਉਹ ਕਹਿੰਦੇ ਬਾਹਰੋਂ ਲਵਾ ਲਓ, ਸਾਡੇ ਕੋਲ ਹੈ ਨਹੀਂ ਆ। ਇਹ ਤੇ ਚੀਜ਼ ਕਰੋੜਾਂ ਦੇ ਵਿੱਚੋਂ ਆ, ਤੇ ਅਮਰੀਕਾ 'ਚੋਂ ਕੌਣ ਮੈਨੂੰ ਇਕੱਲੇ ਨੂੰ ਮੰਗਾ ਕੇ ਦਊਗਾ? ਤੇ ਪਲੀਜ਼ ਆਰਮੀ ਦੇ ਵਿੱਚ ਵੀ ਹਰ ਚੀਜ਼ ਦੀ ਲਿਮਿਟ ਹੁੰਦੀ ਹੈ, ਕਿਤੇ ਵੀ ਹੋਵੇ ਹਰ ਚੀਜ਼ ਦੀ ਲਿਮਿਟ ਹੁੰਦੀ ਹੈ, ਤੇ ਚੀਜ਼ ਨਹੀਂ ਫ੍ਰੀ ਹੈਗਾ। ਤੇ ਪਲੀਜ਼ ਜਿੰਨਾ ਹੋ ਸਕਦਾ ਵੱਧ ਚੜ੍ਹ ਕੇ ਮੇਰੀ ਮਦਦ ਕਰੋ। ਮੈਨੂੰ ਪੂਰਾ ਉਮੀਦ ਆ।
ਹਰਪ੍ਰੀਤ ਵੀਰੇ, ਤੁਸੀਂ ਪੰਜਾਬ ਤੋਂ ਅਹ, ਪੰਜਾਬ ਸਰਕਾਰ ਦੇ ਕਿਸੇ ਲੀਡਰ ਨਾਲ ਜਾਂ ਪੰਜਾਬ ਸਰਕਾਰ ਨਾਲ, ਸੀਐਮ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਈ ਅਹ, ਕੋਸ਼ਿਸ਼ ਕੀਤੀ ਤੁਸੀਂ?
ਸਰ, ਮੈਂ ਨਾਮ ਤੇ ਚਲੋ ਕੀ ਮਿਲਿਆ ਤੇ ਮੈਂ ਕਾਫੀਆਂ ਨੂੰ ਆ, ਪਰ ਰਿਸਪੌਂਸ ਨਹੀਂ, ਜ਼ੀਰੋ ਰਿਸਪੌਂਸ ਮਿਲਿਆ।
ਜ਼ੀਰੋ ਰਿਸਪੌਂਸ ਸੀ।
ਮੈਂ ਉਹਨਾਂ ਨੂੰ ਇਹ ਬੋਲਿਆ, ਚਲੋ ਯਾਰ ਤੁਸੀਂ ਇਕੱਲੇ ਨਹੀਂ ਦੇ ਸਕਦੇ ਮੈਨੂੰ ਪੈਸੇ, ਚਲੋ ਮੇਰੀ ਗੱਲ ਤੇ ਲੋਕਾਂ ਤੱਕ ਪਹੁੰਚਾਓ। ਦੁਨੀਆ 'ਚ ਬਹੁਤ ਵੱਡੇ ਵੱਡੇ ਦਾਨੀ ਨੇ, ਇਨਫਲੂਐਂਸਰਸ ਨੇ, ਯੂਟਿਊਬਰਸ ਨੇ, ਜਿਨ੍ਹਾਂ ਨੂੰ ਫੇਮ ਦਿੱਤਾ, ਐਮੀ ਭਾਜੀ ਨੇ, ਦਿਲਜੀਤ ਭਾਜੀ ਨੇ, ਇਹਨਾਂ ਤੱਕ ਮੇਰੀ ਗੱਲ ਪਹੁੰਚ ਜੇ। ਅਗਰ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਮੇਰੇ ਬੱਚੇ ਦੀ ਪਾ ਦੇਣਗੇ ਨਾ, ਤੇ ਇਹਨਾਂ ਨੂੰ ਚਾਹਣ ਵਾਲੇ ਚਿਹਰੇ ਇਦਾਂ ਦੇ ਨੇ ਕਿ ਇਹਨਾਂ ਨੂੰ ਗੱਲ ਤੇ ਇਹ ਹਰ ਕੋਈ ਵਿਸ਼ਵਾਸ ਕਰਦਾ ਹੈ। ਅਗਰ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਪਾ ਦੇਣਗੇ ਤੇ ਦੇਸ਼ਾਂ ਵਿਦੇਸ਼ਾਂ ਕੀ ਕਿੱਥੇ ਕਿੱਥੇ ਲੋਕ ਜਾਣਦੇ। ਹੁਣ ਤੇ ਇਹਨਾਂ ਨੇ ਬਾਲੀਵੁੱਡ 'ਚ ਵੀ ਪੂਰਾ, ਬਾਲੀਵੁੱਡ ਕੀ, ਹੁਣ ਤੇ ਦਿਲਜੀਤ ਭਾਜੀ ਨੇ ਟੋਲੀਵੁੱਡ ਦੇ ਵਿੱਚ ਵੀ, ਸਾਊਥ ਦੇ ਵਿੱਚ ਵੀ ਜਾ ਕੇ ਪੂਰਾ ਆਪਣਾ ਨਾਮ, ਸਰਦਾਰਾਂ ਦਾ ਨਾਮ ਰੋਸ਼ਨ ਕੀਤਾ ਆਪਣਾ। ਕਿ ਹੁਣ ਮੈਂ ਜਗ੍ਹਾ ਜਗ੍ਹਾ ਮੈਂ ਕੀ ਦੱਸਾਂ, ਮੈਂ ਯੂਪੀ ਦੇ ਵਿੱਚ ਇਸ ਹੁਣ ਬਾਬਿਆਂ ਦਾ ਨਾਂ ਨਹੀਂ ਲਊਂਗਾ, ਜਿੰਨਾ ਬਾਬਿਆਂ ਕੋਲ ਮੈਂ ਗਿਆ, ਉਹਨਾਂ ਦੀ ਪਹਿਲੀ ਵਰਡਿੰਗ ਇਹੋ ਸੀ ਕਿ ਤੁਹਾਡੇ ਪੰਜਾਬੀ ਨਹੀਂ ਮਦਦ ਕਰ ਰਹੇ ਤੁਹਾਡੀ, ਕਿ ਤੁਹਾਡੇ ਉੱਥੇ ਤੇ ਬੜੀਆਂ ਸੰਸਥਾਵਾਂ ਤੁਹਾਡੇ ਨੇ ਲੰਗਰ ਲਾਉਂਦੇ ਨੇ, ਕਿ ਤੁਹਾਡੇ ਉੱਥੇ ਮਦਦ ਨਹੀਂ ਹੋ ਰਹੀ। ਮੈਂ ਉਹਨਾਂ ਨੂੰ ਬੋਲ- ਬਸ ਮੈਂ ਇਹੋ, ਚਲੋ ਗੱਲ ਪਹੁੰਚਣੀ ਬੜੀ ਮੁਸ਼ਕਿਲ ਹੈ ਭਾਈ। ਤੇ ਹੁਣ ਇਹਨਾਂ ਕੋਲ ਐਮੀ ਭਾਜੀ, ਦਲਜੀਤ ਭਾਜੀ, ਹੁਣ ਸਾਡੇ ਜਿੱਦਾਂ ਸਿੱਖ ਸੰਸਥਾਵਾਂ ਦੇ ਜੋ ਧਰਮ ਪ੍ਰਚਾਰਕ ਨੇ, ਆਪਣੇ ਜੋ ਗੁਰੂ ਜੇ ਜੇ ਆਪਣੇ ਜੋ ਸਿੰਘ ਨੇ, ਉਹਨਾਂ ਤੱਕ ਵੀ ਪਹੁੰਚਣਾ ਬਹੁਤ ਮੁਸ਼ਕਿਲ ਹੈ। ਤੇ ਮੈਨੂੰ ਇਹੋ ਹੀ ਹੈ ਕਿ ਚਲੋ ਜੋ ਲੋਕ ਵੀਡੀਓ ਦੇਖ ਰਹੇ, ਸੋਸ਼ਲ ਮੀਡੀਆ ਦੇ ਜ਼ਰੀਏ ਹੀ ਮੈਂ ਉਹਨਾਂ ਤੱਕ ਪਹੁੰਚ ਸਕਦਾ ਵਾਂ। ਚਲੋ ਪਹੁੰਚ ਨੂੰ ਮੈਂ ਚਲੋ ਇਸ ਵਰਦੀ ਦਾ ਇੰਨਾ ਮੈਂ ਗਰਵ ਆ ਮੈਨੂੰ ਜਿਹੜੀ ਮੈਂ ਸਰੀਰ ਤੇ ਪਾਈ ਆ। ਜਿਹੜੇ ਬਾਬਿਆਂ ਦੇ ਕੋਲੇ ਸਿਕਿਉਰਿਟੀ ਦੇ ਲਾਗੇ ਬੰਦਾ ਭਟਕਣਾ ਮੁਸ਼ਕਿਲ ਹੁੰਦਾ, ਜਾਣਾ ਮੁਸ਼ਕਿਲ ਆ ਨਾ, ਮੈਂ ਜਾ ਕੇ ਜੱਫੀ ਪਾ ਕੇ ਮਿਲਿਆ ਉਹਨਾਂ ਦੇ ਨਾਲ, ਠੀਕ ਹੈ। ਪ੍ਰੇਮਾਨੰਦ ਮਹਾਰਾਜ ਜੀ ਹੋ ਗਏ ਤੇ ਹੋਰ ਵੀ ਕਈ ਮਹਾਰਾਜ ਨੇ ਜਿਹੜੇ ਅਨਿਰੁੱਧਾਚਾਰਿਆ ਜੀ ਹੋ ਗਏ, ਹੋਰ ਵੀ ਚਲੋ ਇਹਨਾਂ ਬਾਬਿਆਂ ਨੇ ਤੇ ਮੇਰੀ ਚਲੋ ਹੈਲਪ ਗਿਆ ਇਹਨਾਂ ਕੋਲ, ਇਹਨਾਂ ਨੇ ਮੇਰੀ ਜਿੰਨੀ ਹੋਈ ਮਦਦ ਕੀਤੀ।
ਅਨਿਰੁੱਧਾਚਾਰਿਆ।
ਇਹਨਾਂ ਨੇ ਕਹਿੰਦੇ ਅੱਗੇ ਵੀ ਅਸੀਂ ਕਰਾਂਗੇ, ਤੁਸੀਂ ਹਿੰਮਤ ਨਾ ਹਾਰੋ, ਕਰੋ, ਕਿਉਂਕਿ ਚਲੋ ਉਹ ਵੀ ਸੰਸਥਾਵਾਂ ਚਲਾ ਰਹੇ ਨੇ ਆਪਣੀਆਂ, ਅਲੱਗ-ਅਲੱਗ ਕਰ ਰਹੇ ਨੇ, ਲੰਗਰ ਲਾਏ ਉਹਨਾਂ ਨੇ ਵੀ ਤੁਸੀਂ ਚੱਲ ਜਾਓ, ਪਰ ਉਹ ਹੁਣ ਇਕੱਲੇ ਉੱਤੇ ਵੀ ਇੰਨਾ ਪੈਸਾ ਨਹੀਂ ਲਾ ਸਕਦੇ। ਕਹਿੰਦੇ ਤੁਸੀਂ ਕਰੋ, ਕੋਸ਼ਿਸ਼ ਕਰੋ, ਅਸੀਂ ਅੱਗੇ ਵੀ ਤੁਹਾਡੀ ਮਦਦ ਕਰਾਂਗੇ ਗਾਂਹ ਜਾ ਕੇ। ਤੇ ਮੈਂ ਬਸ ਇਹੋ ਸਾਰਾ ਕਿ ਅਰਦਾਸ ਆਪਣੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਮੇਰੀ ਵੱਧ ਚੜ੍ਹ ਕੇ ਮਦਦ ਕਰੋ। ਤੁਹਾਡਾ ਇੱਕ ਇੱਕ ਰੁਪਇਆ ਦਿੱਤਾ ਵੀ ਮੇਰੇ ਬੱਚੇ ਲਈ ਬਹੁਤ ਕੀਮਤੀ ਹੈ, ਆਪਣੀ ਲੱਖ ਕਰੋੜਾਂ ਦੀ ਆਬਾਦੀ। ਹੁਣ ਲਾ ਲਓ ਇਸ ਟਾਈਮ ਮੈਂ ਚੰਡੀਗੜ੍ਹ ਤੁਹਾਡੇ ਕੋਲ ਆਇਆ ਵਾਂ, ਚੰਡੀਗੜ੍ਹ ਦੇ ਵਿੱਚ ਹੀ ਕਿੰਨੇ ਕਰੋੜਾਂ ਲੋਕ, ਲੱਖਾਂ ਕਰੋੜਾਂ ਲੋਕ ਰਹਿ ਰਹੇ ਨੇ। ਅਗਰ ਗੱਲ ਪਹੁੰਚਾਉਣ ਪਹੁੰਚਣ ਨੂੰ ਲੋਕਾਂ ਤੱਕ ਗੱਲ ਜਾਏਗੀ ਤਾਂ ਹੀ ਕੋਈ ਕਰੇਗਾ ਨਾ, ਅਗਰ ਗੱਲ ਹੀ ਨਹੀਂ ਪਹੁੰਚੇਗੀ। ਹੁਣ ਮੈਂ ਕਈਆਂ ਨੂੰ ਕਹਿ ਦਿੰਦਾ ਭਾਈ ਤੁਸੀਂ ਮੇਰੀ ਵੀਡੀਓ ਦੇਖੀ, ਕਹਿੰਦੇ ਦੇਖੀ ਨਹੀਂ, ਹੈਨਾ। ਤੇ ਜਿਨ੍ਹਾਂ ਨੇ ਦੇਖੀ ਆ ਹੰਡਰਡ ਪਰਸੈਂਟ ਮਦਦ ਕੀਤੀ ਹੈ ਮੇਰੀ, ਕਰ ਰਹੇ ਨੇ। ਤੁਸੀਂ ਮੇਰੀ ਗੱਡੀ ਵੀ ਦੇਖਿਓ, ਗੱਡੀ ਉੱਤੇ ਮੈਂ ਪੂਰਾ ਲਿਖਾ ਕੇ ਘੁਮਾ ਰਿਹਾ ਵਾਂ, ਕਰ ਰਿਹਾ ਵਾਂ। ਅਗਰ ਮੈਂ ਫੇਕ ਹੁੰਦਾ, ਕੁਝ ਗਲਤ ਹੁੰਦਾ, ਤੇ ਉਹਨੂੰ ਤੁਸੀਂ ਮੇਰੀ ਇੰਸਟਾਗ੍ਰਾਮ ਪ੍ਰੋਫਾਈਲ ਜੋ ਮੈਂ Ishmeet underscore fights under underscore against D M D ਕਰਕੇ ਬਣਾਈ ਹੈ ਬੱਚੇ ਦੀ, ਇੱਕ ਸੇਵ ਇਸ਼ਮੀਤ ਕਰਕੇ ਵੀ ਬਣਾਈ ਹੈ ਬੱਚੇ ਦੀ, ਤੇ ਉਹਦੇ ਤੇ ਵੇਖਿਓ ਮੈਂ ਕਮ ਸੇ ਕਮ ਪੰਜ ਛੇ ਮਹੀਨੇ ਹੋ ਗਏ, ਸੱਤ ਮਹੀਨੇ ਹੋ ਗਏ ਮੈਨੂੰ ਇਹ ਚੀਜ਼ ਕਰਦੇ ਨੂੰ। ਅਗਰ ਮੈਂ ਫਰਾਡ ਹੁੰਦਾ ਹੁਣ ਨੂੰ ਮੈਂ ਜੇਲ੍ਹ 'ਚ ਹੋਣਾ ਸੀ, ਹੈਨਾ। ਆਰਮੀ ਨੇ ਨਹੀਂ ਛੱਡਣਾ ਸੀ ਮੈਨੂੰ ਤੇ ਪੁਲਿਸ ਨੇ ਵੈਸੇ ਨਹੀਂ ਛੱਡਣਾ ਸੀ। ਅਗਰ ਮੈਂ ਸੱਚਾ ਵਾਂ ਤਾਂ ਹੀ ਤਾਂ ਦੁਨੀਆ 'ਚ ਮੈਂ ਤੁਰ ਜਾ ਰਿਹਾ ਵਾਂ ਜਗ੍ਹਾ ਜਗ੍ਹਾ। ਤੁਹਾਡੇ ਕੋਲ ਵੀ ਨਿਊਜ਼ ਚੈਨਲ, ਨਿਊਜ਼ ਚੈਨਲ ਵੀ ਸਰ ਫੇਕ ਤੇ ਚੀਜ਼ ਕਰਨਗੇ ਨਹੀਂ, ਹੈਨਾ। ਪਲੀਜ਼ ਮੇਰੀ ਸਰ ਨੂੰ ਹੱਥ ਜੋੜ ਕੇ ਬੇਨਤੀ ਹੈ, ਮੇਰੀ ਮਦਦ ਕਰੋ ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਜਾਏ।
ਸੋ ਇਸ਼ਮੀਤ ਦੇ ਜੋ ਪਿਤਾ ਜੀ ਨੇ ਹਰਪ੍ਰੀਤ ਸਿੰਘ ਜੀ, ਉਹ ਆਰਮੀ ਚ ਨੇ, ਸਰਹੱਦ ਤੇ ਸਾਡੀ ਰਾਖੀ ਕਰਦੇ ਨੇ। ਸਾਡਾ ਵੀ ਅਹ, ਪੰਜਾਬ ਦਾ ਫਰਜ਼ ਬਣਦਾ ਹੈ, ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੀ ਮਦਦ ਕਰੀਏ, ਰਾਖੀ ਕਰੀਏ। ਸੋ ਛੋਟਾ ਬੱਚਾ ਇਸ਼ਮੀਤ ਇਸੇ ਇੱਕ ਨਾਮਰਦ ਬਿਮਾਰੀ ਦਾ ਸ਼ਿਕਾਰ ਹੈ, ਜਿਸ ਦਾ ਇਲਾਜ ਅਸੰਭਵ ਹੈ, ਪਰ ਸਤਾਈ ਕਰੋੜ ਰੁਪਏ ਦਾ ਇੱਕ ਇੰਜੈਕਸ਼ਨ ਲੱਗਣਾ। ਸੋ ਸਾਰੇ ਜਿੰਨੇ ਵੀ ਅਹ, ਕਲਾਕਾਰ ਭਾਈਚਾਰਾ, ਕਿਉਂਕਿ ਤੁਸੀਂ ਹੜ੍ਹ ਪੀੜਤਾਂ ਦੀ ਬਹੁਤ ਖੁੱਲ੍ਹ ਕੇ ਮਦਦ ਕੀਤੀ ਹੈ, ਸੋ ਇਸ ਵੀਰ ਦੀ, ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ। ਜਿੱਥੇ ਤੱਕ ਮੇਰੀ ਆਵਾਜ਼ ਪਹੁੰਚਦੀ ਹੈ, ਜਿੰਨੇ ਵੀ ਇਨਫਲੂਐਂਸਰ ਨੇ, ਲੀਡਰ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਸਾਰਿਆਂ ਨੂੰ ਸਾਡਾ ਵਾਸਤਾ ਹੈ, ਬੇਨਤੀ ਹੈ ਕਿ ਇਸ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ ਤਾਂ ਜੋ ਉਹ ਛੋਟਾ ਬੱਚਾ ਹੱਸ ਖੇਡ ਸਕੇ ਆਪਣੇ ਪਰਿਵਾਰ 'ਚ ਤੇ ਆਪਣੇ ਮਾਂ ਪਿਓ ਨਾਲ ਰਹਿ ਸਕੇ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Chandigarh.